ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਸ਼ਰਧਾ ਅਤੇ ਸਤਿਕਾਰ ਨਾਲ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਮੇਲੇ ਦੀਆਂ ਤਿਆਰੀਆਂ ਨੂੰ ਲੈ ਕੇ ਵੱਡੇ ਪੱਧਰ ਤੇ ਮੀਟਿੰਗ ਦਾ ਆਯੋਜਨ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹੋਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ Punjab State Power Corporation Limited ਦੇ ਡਾਇਰੈਕਟਰ ਪ੍ਰਬੰਧਕੀ ਜਸਬੀਰ ਸਿੰਘ ਢਿੱਲੋਂ ਪਹੁੰਚੇ, ਜਿੱਥੇ ਉਹ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਸ਼ਰਧਾ ਸਤਿਕਾਰ ਨਾਲ ਨਤਮਸਤਕ ਹੋਏ। ਇਸ ਮੌਕੇ ਵੱਡੀ ਪੱਧਰ ਤੇ ਸਾਲਾਨਾ ਜੋੜ ਮੇਲਾ ਮਨਾਉਣ ਲਈ ਐਸਜੀਪੀਸੀ ਤੇ ਮੈਂਬਰ ਸਾਹਿਬਾਨ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨਾਲ, ਲੰਗਰ ਕਮੇਟੀਆਂ ਦੇ ਮੈਂਬਰ ਸਾਹਿਬਾਨ ਨਾਲ ਜੋੜ ਮੇਲੇ ਸੰਬੰਧੀ ਵਿਸ਼ੇਸ਼ ਮੀਟਿੰਗ ਕੀਤੀ ਅਤੇ ਇਸ ਮੌਕੇ ਵੱਖ-ਵੱਖ ਜਿੱਥੇ ਡਿਊਟੀਆਂ ਲਾਈਆਂ ਗਈਆਂ, ਉੱਥੇ ਜੋੜ ਮੇਲੇ ਦੇ ਸਬੰਧ 'ਚ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਇਸ ਮੌਕੇ Punjab State Power Corporation Limited ਦੇ ਡਾਇਰੈਕਟਰ ਪ੍ਰਬੰਧਕੀ ਜਸਬੀਰ ਸਿੰਘ ਢਿੱਲੋਂ ਸੁਰ ਸਿੰਘ ਵੱਲੋਂ ਬਿਜਲੀ ਸੰਬੰਧੀ ਜਿਹੜੀਆਂ ਵੀ ਡਿਊਟੀਆਂ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਕਮੇਟੀ ਲਾਵੇਗੀ, ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਜਿੱਥੇ ਵੀ ਟਰਾਂਸਫਾਰਮ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰਬੰਧਾਂ ਦੀ ਲੋੜ ਆ ਬਿਜਲੀ ਸੰਬੰਧੀ, ਉਹ ਤੁਰੰਤ ਕੀਤੇ ਜਾਣ ਦਾ ਉਹਨਾਂ ਭਰੋਸਾ ਦਿਵਾਇਆ, ਤਾਂ ਕਿ ਜੋੜ ਮੇਲੇ ਮੌਕੇ ਆਉਣ ਵਾਲੀ ਸੰਗਤ ਨੂੰ ਕੋਈ ਬਿਜਲੀ ਸੰਬੰਧੀ ਪਰੇਸ਼ਾਨੀ ਨਾ ਆਵੇ। ਤਾਂ ਨਿਰਵਿਘਨ ਬਿਜਲੀ ਸਪਲਾਈ ਲਈ ਉਹ ਪੂਰੀ ਟੀਮ ਇਸ ਮੌਕੇ ਉਹਨਾਂ ਨਾਲ ਉੱਥੇ ਹਾਜ਼ਰ ਸੀ। ਇਸ ਮੌਕੇ ਜਸਬੀਰ ਸਿੰਘ ਸੁਰ ਸਿੰਘ ਵੱਲੋਂ ਇਹ ਐਲਾਨ ਵੀ ਕੀਤਾ ਗਿਆ ਕਿ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਇੱਕ ਛਿਆਹਠ ਕੇਵੀ ਗ੍ਰਿਡ ਵੀ ਸਰਕਾਰ ਸਥਾਪਿਤ ਕਰਨਾ ਚਾਹੁੰਦੀ ਹੈ, ਜਿਸ ਨੂੰ ਸੰਗਤਾਂ ਨੇ ਜੈਕਾਰਿਆਂ ਦੀ ਗੂੰਜ ਸਰਕਾਰ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਪਤਵੰਤੇ ਸੱਜਣ, ਸ਼੍ਰੋਮਣੀ ਕਮੇਟੀ ਮੈਂਬਰ ਭਾਈ ਮਨਜੀਤ ਸਿੰਘ, ਫੈਡਰੇਸ਼ਨ ਆਗੂ ਕੰਵਰ ਚੜ੍ਹਤ ਸਿੰਘ ਤੋਂ ਇਲਾਵਾ ਹੋਰ ਵੀ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨਾਂ ਤੇ ਅੱਜ ਸਾਰੇ ਇਲਾਕੇ ਦੇ ਸਰਪੰਚ, ਮੋਹਤਬਾਰ ਸੱਜਣ, ਐਸਬੀਸੀ ਮੈਂਬਰ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਤੇ ਭਾਈ ਸਾਡੇ ਸਤਨਾਮ ਸਿੰਘ ਜੀ ਜਥੇਦਾਰ ਸਾਹਿਬ, ਹੋਰ ਵੱਖ-ਵੱਖ ਸਭਾ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਆਓ ਫਤਿਹ ਬੁਲਾਈਏ।
ਲਾ ਲਓ, ਬਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬੜੀ ਗੁਰੂ ਦੀ ਕਿਰਪਾ ਹੋਈ ਆ ਕਿ ਮੈਂ ਕੱਲ੍ਹ ਹੀ ਪਟਿਆਲੇ ਤੋਂ ਆਇਆ ਸੀ ਪਿੰਡ, ਤੇ ਕੱਲ੍ਹ ਹੀ ਸ਼ਾਮਾਂ ਨੂੰ ਮੈਂ ਮਨ 'ਚ ਸੋਚਿਆ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਜਿਹੜਾ ਛੇਤੀ ਆ ਰਿਹਾ, ਤੇ ਕਿਉਂ ਨਾ ਆਪਾਂ ਕੱਲ੍ਹ ਜਾ ਕੇ ਤੇ ਜੋ ਸੇਵਾ ਸਾਡੇ ਹਿੱਸੇ ਬਿਜਲੀ ਬੋਰਡ ਦੀ ਜਿਹੜੀ ਆਈ ਆ, ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਮੈਨੇਜਰ ਸਾਹਿਬ ਜੀ ਨਾਲ ਹੋਰ ਸੱਜਣਾਂ ਨਾਲ ਜਾ ਕੇ ਸਲਾਹ ਮਸ਼ਵਰਾ ਕਰੀਏ। ਜੋ ਵੀ ਲੋੜ ਆ ਉਹ ਆਪਾਂ ਪਹਿਲਾਂ ਮਤਲਬ ਵੀ ਜਾ ਕੇ ਸਾਰਾ ਆਪਣੇ ਸਟਾਫ ਦੀਆਂ ਡਿਊਟੀਆਂ ਲਾਈਏ। ਪਰ ਅੱਜ ਬੜੀ ਕਿਰਪਾ ਹੋਈ ਕਿ ਸਾਰਿਆਂ ਦੇ ਦਰਸ਼ਨ ਹੋਏ ਆ। ਮੈਨੂੰ ਮੀਟਿੰਗ ਦਾ ਤਾਂ ਪਤਾ ਨਹੀਂ ਸੀ, ਇੱਥੇ ਆਣ ਕੇ ਲੱਗਾ। ਸੋ ਮੈਂ ਅੱਜ ਸਾਰੇ ਸਾਡੇ ਸਟਾਫ ਦੇ ਐਸਈ ਸਾਹਿਬ, ਆਪਣੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ, ਸਾਰੇ ਸਟਾਫ ਇੱਥੇ ਹਾਜ਼ਰ ਹੈ ਤੇ ਉਹਨਾਂ ਦੀਆਂ ਵਿਸ਼ੇਸ਼ ਤੌਰ ਤੇ ਡਿਊਟੀਆਂ ਲਾਈਆਂ ਨੇ ਕਿ ਜੋ ਵੀ ਕੋਈ ਮੇਨਟੇਨੈਂਸ ਦਾ ਕੰਮ ਆ ਬਿਜਲੀ ਦਾ, ਕੋਈ ਤਾਰਾਂ ਢਿੱਲੀਆਂ ਨੇ, ਕੋਈ ਜੋੜ, ਕੋਈ ਹੋਰ ਟਰਾਂਸਫਾਰਮਰ ਜਿੱਥੇ ਕਿਤੇ ਲੋੜ ਆ, ਮਤਲਬ ਵੀ ਸਾਰਾ ਅੱਜ ਤੁਸੀਂ ਇੱਥੇ ਸਰਵੇ ਕਰਕੇ ਜਾਣਾ ਤੇ ਅੱਜ ਤੋਂ ਹੀ ਕੰਮ ਜਿਹੜਾ ਸਟਾਰਟ ਹੈ ਬਿਜਲੀ ਦਾ। ਤੇ ਵੇਖੋ, ਕਿਉਂਕਿ ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਦਰਸ਼ਨ ਕਰਨ ਆਉਂਦੀ ਆ, ਨਤਮਸਤਕ ਹੋਣ ਆਉਂਦੀ ਆ, ਤੇ ਲੋਡ ਜਿਹੜਾ ਵੱਧ ਜਾਂਦਾ। ਪਿਛਲੇ ਜੋੜ ਮੇਲੇ ਤੇ ਵੀ ਇਸ ਤਰ੍ਹਾਂ ਹੀ ਚੰਗੇ ਪ੍ਰਬੰਧ ਕੀਤੇ ਸੀ, ਕੋਈ ਮੁਸ਼ਕਲ ਨਹੀਂ ਆਈ। ਤੇ ਹੁਣ ਵੀ ਤੁਸੀਂ ਜੋ ਹੁਕਮ ਕਰੋਗੇ ਜੀ, ਜਿੰਨੇ ਟਰਾਂਸਫਾਰਮਰ ਚਾਹੀਦੇ ਆ ਉਹ ਲੱਗਣਗੇ ਜੀ ਮਹਾਰਾਜ ਜੀ। ਇੱਕ ਹੁਣੇ ਸੁਝਾਅ ਕਰਿਆ ਸੀ ਮੈਨੇਜਰ ਸਾਹਿਬ ਕਿ ਹੌਟਲਾਈਨ ਜਿਹੜੀ ਆ ਬਿਜਲੀ ਘਰ ਤੋਂ, ਉਹ ਗੁਰੂ ਘਰ ਨੂੰ ਜਿਹੜੀ ਸਿੱਧੀ ਇੱਕ ਦਿੱਤੀ ਜਾਵੇ, ਇੱਥੇ ਲਾਈ ਜਾਵੇ। ਤੇ ਉਹ ਵੇਖੋ, ਥੋੜ੍ਹਾ ਜਿਹਾ ਕੰਮ ਲੰਮਾ ਜੀ, ਉਹ ਆਪਾਂ ਮੇਲੇ ਤੋਂ ਬਾਅਦ ਉਹਦਾ ਜਿਹੜਾ ਐਸਟੀਮੇਟ ਲਾ ਕੇ ਤੇ ਇੱਕ ਉੱਥੇ ਝਬਾਲ ਤੋਂ ਵੱਖਰੀ ਜਿਹੜੀ ਹੌਟਲਾਈਨ ਆ ਉਹ ਗੁਰੂ ਘਰ ਨੂੰ ਆਪਾਂ ਦੇਵਾਂਗੇ।
ਬਾਕੀ ਇੱਕ ਮੈਂ ਹੋਰ ਬੇਨਤੀ ਕਰਨ ਲੱਗਾ ਭਾਈ ਸਾਹਿਬ ਜੀ, ਮੈਂ ਪਿਛਲੀ ਵਾਰ ਵੀ ਇਹ ਗੱਲ ਕੀਤੀ ਸੀ ਕਿ ਵੇਖੋ ਹੋਟਲਾਈਨ ਠੀਕ ਆਪਾਂ ਖਰੀਦਾਂਗੇ ਵੱਖਰੀ ਗੁਰੂ ਘਰ ਨੂੰ, ਪਰ ਜੇ ਆਪਾਂ ਇੱਥੇ ਕਿਉਂ ਨਾ ਇੱਕ ਬਿਜਲੀ ਘਰ ਜਿਹੜਾ ਸਥਾਪਿਤ ਗ੍ਰਿਡ ਜਿਹੜੀ ਉਹ ਇੱਥੇ ਲਾ ਲਈਏ।
ਖਬਰਾਂ ਪਾਤੀਆਂ ਤੇ ਪੱਧਰੀ ਵਾਲੀ ਕਰੀਏ।
ਵੇਖੋ ਇਹਦੇ ਵਾਸਤੇ ਸਾਨੂੰ
ਕਿੰਨੇ ਵਜੇ ਕੀਤਾ?
ਕੋਈ ਖਰਚੇ ਦੀ ਲੋੜ ਨਹੀਂ ਜੀ, ਮਹਿਕਮਾ ਸਾਰਾ ਖਰਚਾ ਕਰੂਗਾ।
ਕਿੰਨੇ ਵਜੇ ਕੀਤਾ?
ਸਾਨੂੰ ਬਸ ਇੱਕ ਕਿਤੇ ਨੁੱਕਰ ਦੀ ਜ਼ਮੀਨ ਦੇ ਦਿਓ ਜਿੱਥੇ ਅਸੀਂ ਉਹ ਆਪਣਾ ਜਿਹੜਾ ਸਿਸਟਮ ਆ ਉਹ ਲਾ ਲਈਏ।
ਹੂੰ। ਆਹ ਬਿਜ਼ੀ ਹਾਂ।
ਜੇ ਇਹ ਤੁਹਾਡੀ
ਥਾਂ ਮਿਲੂਗਾ, ਤੁਸੀਂ ਕਰਨ ਵਾਲੇ ਬਣੋ।
ਜੇ ਤੁਹਾਡੀ ਕਿਰਪਾ ਜੀ ਜੀ ਗੁਰੂ ਦੀ, ਤੇ ਵੇਖੋ ਮਤਾ ਪਾ ਕੇ ਜੀ, ਮੈਂ ਅੱਜ ਵੇਖੋ ਸਾਰੇ ਤੁਸੀਂ ਇਲਾਕੇ ਦੇ ਸਾਰੇ ਹੀ ਜਿਹੜੇ ਮੋਤਬਾਰ ਆਪਾਂ ਇਕੱਤਰ ਹੋਏ ਆ, ਜੇ ਤੁਸੀਂ ਮਤਾ ਪਾ ਕੇ ਦੇ ਦਿਓ ਤੇ ਆਪਾਂ ਇੱਕ ਦੋ ਸਾਲਾਂ ਦੇ ਵਿੱਚ ਅਗਲੇ ਮੇਲੇ ਤੱਕ ਜਿਹੜਾ ਉਹ ਪੂਰੀ ਕੋਸ਼ਿਸ਼ ਕਰੀਏ ਵੀ ਇੱਥੇ ਜਿਹੜੀ ਗ੍ਰਿਡ ਲੱਗ ਜੇ, ਫਿਰ ਕੋਈ ਆਪਾਂ ਨੂੰ ਲੋੜ ਦੀ ਗੱਲ ਕੋਈ ਨਹੀਂ, ਕੋਈ ਹਨੇਰੀ ਆਵੇ, ਝੱਖੜ ਆਵੇ, ਕੋਈ ਗੱਲ ਹੋਵੇ, ਮਤਲਬ ਵੀ ਗੁਰੂ ਘਰ ਜਿਹੜੀ ਆ ਬਿਜਲੀ ਜਗਦੀ ਰਹੂਗੀ। ਇਹ ਮੇਰੀ ਬੇਨਤੀ। ਮੈਂ ਤਾਂ ਕਿਹਾ ਸੀ ਨੁੱਕਰ ਹੀ ਦੇ ਦਿਓ ਇੱਕ ਰੋਡ ਜੋਗੀ। ਵੈਸੇ ਤਾਂ ਚਲੋ ਇੱਕ ਕਿੱਲਾ ਹੋਵੇ ਤੇ ਬਹੁਤ ਵਧੀਆ, ਰੁੱਖ ਰੱਖ ਵੀ ਲੱਗ ਜਾਂਦੇ ਆ ਜੀ, ਹੋਰ ਵੀ ਸਾਰਾ ਕੁਝ ਹੋ ਜਾਂਦਾ, ਪਰ ਐਸੀ ਸਾਹਿਬ ਸਾਡੇ ਆਂਦੇ ਆ ਵੀ ਆਪਾਂ ਅੱਧੇ ਕਿੱਲੇ ਦੇ ਵਿੱਚ ਵੀ ਸਰਦਾ ਗਾ। ਬੋਲੇ ਛੱਡੋ ਜੀ ਭਾਈ ਗੁਰਮੀਤ ਸਿੰਘ, ਤੁਸੀਂ ਛੱਡੋ।